ਨਹੀਂ ਬਈ, ਇੱਕ ਚੀਜ਼ ਆ ਜਿਹੜੀ ਆ ਕੋਠੀ ਤੇ ਬਾਈ ਖੜਾ ਹੋਇਆ ਵੀ ਸ਼ਿੰਦਾ, ਇੱਕ ਚੀਜ਼ ਆ ਵੀ ਜਿਹੜੀ ਤੂੰ ਕੋਠੀ ਬਣਾਈ ਆ, ਸਾਰਿਆਂ ਨੇ ਕਿਹਾ ਵੀ ਬਹੁਤ ਸੋਹਣੀ ਬਣਾਈ ਆ। ਤੇ ਇਹ ਮਿਸਤਰੀ ਦੀ ਬਣਾਈ ਹੋਈ ਆ ਕੋਠੀ ਜੀ ਤੇ ਬਾਈ ਹੁਣ ਖੜਾ ਹੋਇਆ। ਤੁਸੀਂ ਦੇਖੋ ਕੋਠੀ ਆਪਣੀ ਤੇ ਕਿੰਨੀ ਘੈਂਟ ਲੱਗਦੀ ਨਾ, ਛੋਟਾ ਆ। ਇਹ ਆਪਣੀ ਕਿੰਨੇ ਸੈਂਕੜਿਆਂ ਸੀਗੀ? 19 ਸੈਂਕੜਿਆਂ 'ਚ ਕੋਠੀ ਬਣੀ ਆ ਸਾਰੀ ਆਪਣੀ ਇਹ। ਕਿਉਂਕਿ ਆਪਾਂ ਨਵਾਂ ਖੇਤ ਲਿਆ ਸੀਗਾ, ਆਪਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਵੀ ਕਿੰਨਾ ਕੁ ਉੱਚਾ ਨੀਵਾਂ ਥਾਂ ਹੈਗਾ ਇਹ, ਹਨਾ। ਫਿਰ ਆਪਾਂ ਕਿਹਾ ਵੀ ਠੇਕੇ ਵਾਲੇ ਬਾਈ ਹੁਣ ਲਵਾ ਕੇ ਦੇ ਦਈਏ ਕੰਪਿਊਟਰ ਕਰਾਇਆ। ਹੁਣ ਇੱਕ ਥਾਂ ਪੱਧਰ ਹੋ ਗਿਆ ਬਿਲਕੁਲ, ਪੂਰੀ ਗੱਲ ਬਣ ਗਈ ਆ। ਆ ਗਏ ਆ ਖੇਤ ਤੇ ਬੈਕ ਸਾਈਡ ਉਧਰਲੇ ਪਾਸੇ ਆ ਗਈ ਆਪਣੀ ਸੜਕ, ਇੱਧਰਲੀ ਸਾਈਡ ਨਾਲ ਹੀ, ਤੇ ਨਾਲ ਹੀ ਆਪਣੀ ਇੱਥੇ ਆ ਗਿਆ ਖੇਤ ਜਿਹੜਾ ਆਪਾਂ ਲਿਆ ਹੋਇਆ ਆ। ਜਿਹੜਾ ਕੰਪਿਊਟਰ ਕਿਰਾਇਆ ਲੱਗਾ ਹੋਇਆ ਇੱਥੋਂ ਲੈ ਕੇ ਉਹ ਪਰੇ ਵੱਟ ਤੱਕ, ਤੇ ਉਧਰੋਂ ਉੱਤੋਂ ਅੱਧਾ ਕਿੱਲਾ ਰਹਿ ਜਾਂਦਾ ਆਪਣਾ ਉਹ ਪਰਲੀ ਸਾਈਡ ਪੱਠਿਆਂ ਦੇ ਨਾਲ, ਠੀਕ ਆ। ਤੇ ਆਹ 1.5 ਕਿੱਲੇ ਦਾ ਪਲਾਟ ਇੱਕ ਆ, ਅੱਧਾ ਨਾਲ ਹੀ ਆ, ਸੰਨ 'ਚ ਨਿੱਕੀ ਜਿਹੀ ਪਈ ਆ। ਤੇ ਇੱਧਰ ਆਪਣੀ ਆ ਪਈ ਤੇ ਲੱਗ ਜਾਂਦਾ ਖੇਤੀ ਜਮਾ ਆ ਕੇ ਇੱਧਰੋਂ, ਇੱਥੋਂ ਰਾਹ ਹੈਗਾ ਆਪਣਾ। ਘਰੇ ਵੀ ਆਪਣਾ ਸ਼ੋਰੂਮ ਬਈ ਤਿਆਰ ਹੋਈ ਜਾਂਦਾ ਤੇ ਲੈਂਟਰ ਪੈ ਗਿਆ ਉਹਨਾਂ ਉਹਦਾ ਕੱਲ, ਠੀਕ ਆ। ਤੇ ਬਾਹਲੇ ਜਾਣਿਆਂ ਨੇ ਸਾਨੂੰ ਕਮੈਂਟ ਕੀਤੇ ਸੀਗੇ ਕਿ ਬਈ ਤੁਸੀਂ ਬੁਟੀਕ ਥੱਲੇ ਬਣਾਇਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ, ਅਸੀਂ ਸ਼ੋਰੂਮ ਬਣਾ ਰਹੇ ਹਾਂ ਆਪਦਾ, ਨਾ ਕਿ ਬੁਟੀਕ ਬਣਾ ਰਹੇ ਹਾਂ। ਬੁਟੀਕ ਦਾ ਸ਼ੋਰੂਮ ਬਣਾ ਰਹੇ ਹਾਂ। ਉੱਥੇ ਆਪਾਂ ਕਾਰੀਗਰ ਨਹੀਂ ਬਿਠਾਉਣੇਗੇ ਕਿਉਂਕਿ
ਉੱਥੇ ਜਸਟ ਆਪਾਂ ਜਿਹੜੇ ਆਪਣੇ ਕੱਪੜੇ ਵਗੈਰਾ ਹੋਣਗੇ, ਆਪਾਂ ਉਹੀ ਉੱਥੇ ਸੈੱਟ ਕਰਕੇ ਰੱਖਣੇ ਆ।
ਜਿੰਨਾ ਹਾਂ ਜਿਹੜਾ ਆਪਣਾ ਸਟਾਕ ਆਪਣਾ
ਜਿਹੜਾ ਆਪਣਾ ਨਵਾਂ ਸਟਾਕ ਜਾਂ ਨਵੇਂ ਸੂਟ ਬਣ ਕੇ ਆਇਆ ਕਰਨਗੇ, ਆਪਾਂ ਉਹ ਉੱਥੇ ਰੱਖਿਆ ਕਰਾਂਗੇ।
ਇਹ ਹੈਗੀ ਆ 92 ਬੋਰਨ, ਇੱਧਰ ਹੈਗਾ 99 ਬੋਰਨ। ਹੈਂ, 3 ਸਾਲ ਦਾ ਫਰਕ ਆ, ਬਾਹਲਾ ਫਰਕ ਤਾਂ ਨਹੀਂ ਹੁੰਦਾ, 3 ਸਾਲ ਦਾ ਬੰਦਾ ਵੱਡਾ ਚਾਹੀਦਾ ਹੀ ਆ।
ਨਾਰਮਲ ਆ।
ਹਾਂ, ਫਿਰ ਬੁੜੀ ਦੀ ਕੈਚ ਕੈਚ ਸੁਣਨ ਵਾਸਤੇ ਬੰਦਾ ਨਾ ਸਟਰੋਂਗ ਹੁੰਦਾ ਮੈਂਟਲੀ
ਥੋੜਾ ਸਟਰੋਂਗ ਹੋ ਜਾਂਦਾ ਮੈਂਟਲੀ ਤੌਰ ਤੇ।
ਜੀ। ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਲਓ ਫਿਰ ਅੱਜ ਮੈਚਿੰਗ ਇਹਨੇ ਕਰ ਲਈ ਆ ਤੇ ਸੂਟ ਅੱਜ ਫੇਰ ਨਵਾਂ।
ਮੈਂ ਨਹੀਂ ਕੀਤੀ।
ਜਿੰਨੇ ਵਲੌਗ ਆਉਣਗੇ ਸਾਰੇ ਨਵੇਂ ਸੂਟਾਂ 'ਚ ਹੀ ਆਉਣੇ ਆ।
ਗਰਮੀ ਹੈਗੀ, ਗਰਮੀਆਂ ਚ ਬਣ ਹੀ ਜਾਂਦੇ ਨਵੇਂ ਨਵੇਂ।
ਲੈ ਗਰਮੀਆਂ 'ਚ ਤਾਂ ਘੱਟ ਬਣਦੇ ਹੁੰਦੇ ਆ ਤੇ ਨਵੇਂ ਨਵੇਂ ਦੇ ਡਿਜ਼ਾਈਨ ਪਾਏ ਹੋਏ ਕਿਵੇਂ।
ਫਿਰ ਸਰਦੀਆਂ ਚ ਗਰਮੀਆਂ ਚ ਏਦਾਂ ਹੀ ਆ।
ਦੁਪਹਿਰਾ ਚੜ ਗਿਆ।
ਆਪਾਂ ਦੁਪਹਿਰੇ ਹੀ ਜਾਂਦੇ ਹੁੰਦੇ ਆ, ਸਾਰਾ ਕੰਮ ਕਰਕੇ ਫਿਨਿਸ਼ ਕਰਕੇ ਆਰਾਮ ਨਾਲ। ਜਦੋਂ ਕਹਿੰਦੇ ਆ ਨਾ 12 ਵਜੇ ਤੋਂ ਬਾਅਦ ਬੈਠਣਾ ਚਾਹੀਦਾ ਘਰੇ, ਆਰਾਮ ਕਰਨਾ ਚਾਹੀਦਾ, ਆਪਾਂ ਜਾਂਦੇ ਆ ਕੰਮ।
12 ਵਜੇ ਆ ਜੋਤੀ ਦਾ ਜਿਹੜੀ ਮੈਂ ਲਿਆ ਕੇ ਦਿੱਤੀ ਉਹੀ ਪਾਈ ਹੈ ਨਾ।
ਹਾਂਜੀ,
ਡਿਜ਼ਾਈਨ ਡਿਜ਼ੂਨ ਦੇਖ ਪਾਏ ਪਹੁੰਚਿਆ ਤੇ।
ਇਹ ਜੁੱਤੀ ਤਾਂ ਤੁਹਾਡੇ ਵਾਲੀ ਆ ਜਿਹੜੀ ਤੁਸੀਂ ਲਿਆਏ।
ਹਾਂ ਠੀਕ ਆ, ਚੱਲੀਏ ਫਿਰ।
ਚਲੋ, ਕਿੰਨਾ ਸਮਾਨ ਪਿਆ। ਪਾਣੀ ਵਾਲੀ ਬੋਤਲ ਨਾ ਰੱਖ ਲੈਂਦੇ।
ਬਸ ਪਾਣੀ ਵੀ ਕੰਮ ਨਹੀਂ ਕਰਨਾ ਹੁਣ, ਪਾਣੀ ਚੱਕਣ ਲੱਗ ਜਾ। ਹੈਂ, ਪਾਣੀ ਪੀਣ ਦਾ ਤਾਂ ਟਾਈਮ ਨਹੀਂ ਲੱਗਦਾ ਹੁੰਦਾ ਨਾ, ਤੂੰ ਮੈਨੂੰ ਪਾਣੀ ਪੀਣ ਦੇਣੀ ਨਾ ਆਪ ਪੀਣੀ ਆ।
ਜ਼ਰੂਰੀ ਆ ਨਾ ਪਾਣੀ। ਪੀਣੀ ਆ ਮੈਂ।
ਚੱਲੀਏ ਫਿਰ। ਲਓ ਜੀ, ਮਨਪ੍ਰੀਤ ਨੂੰ ਖੇਤ ਵਿਖਾ ਕੇ ਲਿਆਉਣਾ ਆਪਾਂ ਅੱਜ।
ਸੱਚੀ?
ਹਾਂ ਠੀਕ ਆ,
ਇੰਨੇ ਦਿਨਾਂ ਲੈ ਕੇ ਨਹੀਂ ਗਏ ਕਿ ਅੱਜ ਕਿੱਦਾਂ ਮੂਡ ਬਣ ਗਿਆ ਤੁਹਾਡਾ?
ਅੱਜ ਖੇਤ ਵਿਖਾ ਕੇ ਲਿਆਉਣਾ ਇਹਨੂੰ ਜਿਹੜਾ ਨਵਾਂ ਲਿਆ ਆਪਾਂ। ਜਾਣਾ? ਠੀਕ ਆ, ਚੱਲੀਏ।
ਚਲੋ ਮੈਂ ਆ ਗਈ, ਪਾਣੀ
ਚਲਾ ਲੈ ਪਾਣੀ ਸਾਰੀ ਦਿਹਾੜੀ ਝੋਨਾ ਲਾਇਆ ਅੰਦਰ। ਦੋਸਤੋ, ਤੁਹਾਨੂੰ ਅੱਜ ਆਪਾਂ ਖੇਤ ਦਿਖਾਉਣੇ ਆ ਤੇ ਉਸ ਦਿਨ ਮੰਮਾ ਨੂੰ ਨਾਲ ਲੈ ਕੇ ਗਏ ਸੀਗੇ ਤੇ ਖੇਤ ਵਾਹਿਆ ਵੂਹਿਆ ਨਹੀਂ ਸੀਗਾ, ਸਮਝ ਨਹੀਂ ਆਉਂਦੀ ਸੀ। ਅੱਜ ਕੰਪਿਊਟਰ ਕਹਿ ਲੱਗਿਆ ਖੇਤ ਆਪਣੇ ਤੇ ਤੁਹਾਨੂੰ ਆਪਾਂ ਸਾਰਿਆਂ ਨੂੰ ਖੇਤ ਦਿਖਾਉਣੇ ਆ।
ਕੋਈ ਗਾਰੰਟੀ ਜੇ ਗੇਟ ਬੰਦ ਹੋ ਗਿਆ ਮੇਰੀ ਕੋਈ ਗਾਰੰਟੀ ਨਹੀਂ ਨਾਲ।
ਹਾਂ, ਫੜ ਕੇ ਰੱਖ ਗੱਡੀ ਨਾ ਭੰਨਦੀ ਨਵੀਂ। ਗਾਂਹ ਕਰ ਲੈਂਦੇ ਮੈਨੂੰ, ਭੱਜੀ ਆਉਂਦੀ ਮਗਰ। ਜੇ ਗੇਟ ਭਿੜ ਗਿਆ ਮਗਰੋਂ।
ਨਹੀਂ ਫਿਰ ਕਿਆ ਤੁਸੀਂ ਮੇਰੀ ਕੋਈ ਗਾਰੰਟੀ ਨਹੀਂ।
ਗਾਰੰਟੀ ਕੋਈ ਨਹੀਂ ਪਤਾ, ਵੱਜਣਾ ਬਹੁਤ ਜ਼ੋਰ ਦੀ ਨੇ ਆ ਕੇ।
ਓ ਹੋ ਗਰਮੀ ਕਿੰਨੀ ਆ।
ਹਾਂਜੀ ਦੋਸਤੋ, ਆਪਣੇ ਖੇਤ ਅੱਜ ਲੱਗ ਰਿਹਾ ਕੰਪਿਊਟਰ ਕਿਰਾਇਆ, ਠੀਕ ਆ। ਤੇ ਉੱਥੇ ਗੇੜਾ ਮਾਰਨਾ ਸੀਗਾ ਤੇ ਸ਼ਹਿਰ ਨੂੰ ਜਾਣਾ ਸੀ। ਮੈਂ ਕਿਹਾ ਕੋਲ ਦੀ ਲੰਘਣਾ, ਚੱਲ ਮਨਪ੍ਰੀਤ ਨੂੰ ਖੇਤ ਹੀ ਵਿਖਾ ਲੈ ਚੱਲੀਏ।
ਮੇਰੀ ਵਾਰੀ ਆਈ ਨਹੀਂ ਹਜੇ ਤੱਕ, ਦਿਖਾਉਂਦੀ ਨਹੀਂ ਮੈਨੂੰ ਤਾਂ।
ਹਾਂ, ਅੱਜ ਆ ਗਈ। ਮੰਮੀ ਨੂੰ ਦਿਖਾਤਾ ਸੀਗਾ, ਇਹ ਰਹਿ ਗਈ ਹਨਾ। ਮੰਮੀ ਨੂੰ ਦਿਖਾਤਾ ਸੀਗਾ, ਉਹ
ਹਾਂਜੀ, ਮੰਮੀ ਨੂੰ ਦਿਖਾਤਾ, ਮੈਂ ਰਹਿ ਗਈ, ਮੈਂ ਪਿੱਛੇ ਹੀ ਰਹਿ ਜਾਂਦੀ ਆ।
ਵੀ ਚੱਲੇ ਸੀਗੇ ਨਾਲ ਦੇ, ਉੱਥੇ ਕਿ ਚੱਲੇ ਸੀਗੇ ਤੇ ਮੰਮੀ ਨੂੰ ਦਿਖਾਤਾ ਸੀ ਖੇਤ ਤੇ ਮਨਪ੍ਰੀਤ ਰਹਿ ਗਈ। ਇੱਕ ਮਾਲਕ ਨੂੰ ਦਿਖਾਤਾ ਘਰ ਦੇ ਨੂੰ, ਆ ਦੂਜੀ ਮਾਲਕਣ ਰਹਿ ਗਈ ਹੈ ਜੀ, ਇਹਨੂੰ ਦਿਖਾਉਣਾ ਆਪਾਂ ਅੱਜ ਖੇਤ। ਠੀਕ ਹੈ, ਤੁਹਾਨੂੰ ਵੀ ਦਿਖਾਉਣੇ ਸਾਰਿਆਂ ਨੂੰ, ਤੁਸੀਂ ਵੀ ਸਾਡਾ ਪਰਿਵਾਰ ਹੋ।
ਮੈਂ ਛੋਟੀ ਆ, ਮੇਰੀ ਵਾਰੀ ਨਾ ਬਾਅਦ ਚੋਂ ਆਉਂਦੀ, ਮੈਂ ਛੋਟੀ ਆ ਸਾਰਿਆਂ ਤੋਂ।
ਆਹੋ, ਇਹ ਲਾਡਲੀ ਹੈ ਸਾਰਿਆਂ ਦੀ।
ਮੈਂ ਇਸ ਘਰ ਵਿੱਚ ਨਾ ਸਾਰਿਆਂ ਤੋਂ ਛੋਟੀ ਆ, ਹਨਾ। ਉਸ ਤੋਂ ਬਾਅਦ ਹੁਣ ਐਸ਼ ਆ ਗਿਆ ਸਾਡਾ ਬੱਚਾ।
ਹਾਂ, ਆਪਣੀ ਫੈਮਿਲੀ ਸਾਰਾ ਛੋਟੀ ਮਨਪ੍ਰੀਤ ਹੈ ਨਾ, ਭੈਣਾਂ ਵੀ ਵੱਡੀਆਂ ਸਾਰੀਆਂ ਹਨਾ।
ਯੈਸ,
ਮੇਰੀ ਛੋਟੀ ਭੈਣ ਹੀ ਵੱਡੀ ਹੈ ਮਨਪ੍ਰੀਤ ਤੋਂ। ਇਹ ਹੈਗੀ ਆ 92 ਬੋਰਨ, ਇੱਧਰ ਹੈਗਾ 99 ਬੋਰਨ। ਹੈਂ, 3 ਸਾਲ ਦਾ ਫਰਕ ਆ। ਬੜਾ ਫਰਕ ਤਾਂ ਨਹੀਂ ਹੁੰਦਾ, 3 ਸਾਲ ਦਾ ਬੰਦਾ ਵੱਡਾ ਚਾਹੀਦਾ ਹੀ ਆ।
ਨਾਰਮਲ ਆ,
ਹਾਂ, ਫਿਰ ਬੁੜੀ ਦੀ ਕੈਚ ਕੈਚ ਸੁਣਨ ਵਾਸਤੇ ਬੰਦਾ ਨਾ ਸਟਰੋਂਗ ਹੁੰਦਾ ਮੈਂਟਲੀ।
ਥੋੜਾ ਸਟਰੋਂਗ ਹੋ ਜਾਂਦਾ ਮੈਂਟਲੀ ਤੌਰ ਤੇ।
ਸਹੀ ਗੱਲ ਆ, ਜੇ 3 ਸਾਲ ਬੰਦਾ ਬੁੜੀ ਤੋਂ ਛੋਟਾ ਹੋਏ ਨਾ ਤਾਂ ਬੰਦਾ ਦਬਾਅ 'ਚ ਹੀ ਉੱਠਦਾ ਹੀ ਨਹੀਂ।
ਜੇ ਇੰਨੀ ਕਿਚ ਕਿਚ ਨਹੀਂ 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 ਨਹੀਂ, ਜੇ ਇੰਨੀ ਕਿਚ ਕਿਚ ਹੁੰਦੀ ਹੋਵੇ ਨਾ, ਤੁਹਾਡਾ ਆ ਫੇਸ ਨਹੀਂ ਸੀ ਰਹਿਣਾ।
ਆਵੇ ਮੇਰਾ ਹੁਣ ਵੀ ਆ ਨਹੀਂ ਰਿਹਾ ਨਾ, ਹੋਰ ਹੀ ਬਣ ਗਿਆ
ਲੈ ਲਓ, ਦੱਸੋ ਕਮੈਂਟ ਕਰਕੇ ਸਾਰੇ ਜਾਣੇ ਕਿੰਨਾ ਕੁ ਫੇਸ ਚੇਂਜ ਹੋਇਆ ਜਸ ਦਾ।
ਯਾਰ। ਨਾ ਘਰੇ ਲੱਗਿਆ ਮਿਸਤਰੀ ਤੇ ਉਹ ਧੁੱਪੇ ਤੁਰ ਫਿਰ ਕੇ ਬੁਰਾ ਹਾਲ ਹੋਇਆ, ਬੁਲਬੁਲ ਫਟੇ ਪਏ ਆ, ਆਵਾਜ਼ ਵੀ ਚੇਂਜ ਹੋਈ ਪਈ ਆ, ਕੋਲਡ ਹੋ ਗਿਆ, ਗਰਮ ਸਰਦ ਹੋ ਗਿਆ ਕੰਮ। ਠੀਕ ਹੈ, ਘਰੇ ਬੁਟੀਕ ਬਣ ਗਈ ਆ ਬਾਈ।
ਰਾਤ ਵੀ ਗਰਮ ਸਰਦ ਹੋ ਗਏ, ਰਿਮੋਟ ਲੱਭਿਆ ਨਹੀਂ, ਏਸੀ ਦਾ ਫੁੱਲ ਤੇ ਚੱਲੀ ਆ। ਮੈਨੂੰ ਕਹਿੰਦੇ ਲੱਭ ਕੇ ਦੋ, ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਲੱਭਦਾ ਪਿਆ,
ਤੇ ਫਿਰ ਤੇ ਦੋ ਗੜਾ ਘੱਟ ਕੀਤੀ ਫਿਰ ਤੂੰ ਲੱਭਤਾ 20 ਤੇ ਚੱਲਦਾ ਏਸੀ ਤੇ ਕੈਂਪਰ ਬਰਫ਼ ਜਮਾਤੀ ਉਹਨੇ ਰਾਤ ਨੂੰ ਤੇ ਉਹੀ ਘੁੱਗੀ ਜੀ ਬਣ ਕੇ ਪਈ ਰਹੀ।
ਮੈਨੂੰ ਤਾਂ ਖੁਦ ਨੂੰ ਨਹੀਂ ਲੱਭਿਆ।
ਸੋ ਮੈਂ ਤਾਂ ਜਾਣੀ ਕਿ ਕੀ ਕਹਿ ਸਕਦੇ, ਵਲੋਗ ਲੁੱਕ ਕੇ ਜੇ ਪਏ ਰਹੇ ਮੈਂ ਤੇ ਅਸ਼ ਤਾਂ ਜਸ ਜ਼ਿਆਦਾ ਪੱਖੇ ਥੱਲੇ ਹੁੰਦੇ ਆ, ਇਹਨਾਂ ਨੂੰ ਠੰਡ ਲੱਗੀ ਗਈ।
ਮੇਰੇ ਵੱਲ ਬਾਹਲੀ ਠੰਡ ਆਉਂਦੀ ਹੈ ਨਾ। ਚਲੋ ਫਿਰ ਆਪਾਂ ਖੇਤ ਦਿਖਾਉਣੇ ਆ ਤੁਹਾਨੂੰ, ਤੇ ਘਰੇ ਵੀ ਆਪਣਾ ਸ਼ੋਰੂਮ ਬਈ ਤਿਆਰ ਹੋਈ ਜਾਂਦਾ ਤੇ ਲੈਂਟਰ ਪੈ ਗਿਆ ਹੁਣ ਉਹਦਾ ਕੱਲ, ਠੀਕ ਆ। ਤੇ ਬਾਹਲੇ ਜਾਣਿਆਂ ਨੇ ਸਾਨੂੰ ਕਮੈਂਟ ਕੀਤੇ ਸੀਗੇ ਕਿ ਬਈ ਤੁਸੀਂ ਬੁਟੀਕ ਥੱਲੇ ਬਣਾਇਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ, ਅਸੀਂ ਸ਼ੋਰੂਮ ਬਣਾ ਰਹੇ ਹਾਂ ਆਪਦਾ, ਨਾ ਕਿ ਬੁਟੀਕ ਬਣਾ ਰਹੇ ਹਾਂ। ਬੁਟੀਕ ਦਾ ਸ਼ੋਰੂਮ ਬਣਾ ਰਹੇ ਹਾਂ। ਉੱਥੇ ਆਪਾਂ ਕਾਰੀਗਰ ਨਹੀਂ ਬਿਠਾਉਣੇਗੇ, ਕਿਉਂਕਿ
ਉੱਥੇ ਜਸਟ ਆਪਾਂ ਜਿਹੜੇ ਆਪਣੇ ਕੱਪੜੇ ਵਗੈਰਾ ਹੋਣਗੇ, ਆਪਾਂ ਉਹੀ ਉੱਥੇ ਸੈੱਟ ਕਰਕੇ ਰੱਖਣੇ ਆ।
ਜਿੰਨਾ ਹਾਂ ਜਿਹੜਾ ਆਪਣਾ ਸਟਾਕ ਆਪਣਾ,
ਜਿਹੜਾ ਆਪਣਾ ਨਵਾਂ ਸਟਾਕ ਜਾਂ ਨਵੇਂ ਸੂਟ ਬਣ ਕੇ ਆਏ ਕਰਨਗੇ, ਆਪਾਂ ਉਹ ਉੱਥੇ ਰੱਖਿਆ ਕਰਾਂਗੇ।
ਹਾਂ ਹੁਣ ਆਪਾਂ ਹੀ ਕਰਿਆ ਕਰਨਾ, ਹੁਣ ਆਪਾਂ ਨਾ ਜਿਹੜਾ ਹੈਂਡ ਵਰਕ ਦੇ ਸੂਟਾਂ ਦਾ ਸਟਾਕ ਇਕੱਠਾ ਕਰਕੇ ਰੱਖਿਆ ਕਰਾਂਗੇ, ਕਿਉਂਕਿ ਕਈ ਵਾਰੀ ਸਾਨੂੰ ਐਮਰਜੈਂਸੀ ਬਾਹਰੋਂ ਕਾਲਾਂ ਆ ਜਾਂਦੀਆਂ ਨੇ, ਉਹਨਾਂ ਦੇ ਐਮਰਜੈਂਸੀ ਕਈ ਵਾਰੀ ਮੈਰਿਜ ਫੰਕਸ਼ਨ ਵਗੈਰਾ ਹੋ ਜਾਂਦਾ, ਤੇ ਉਹ ਫਿਰ ਹੈਂਡ ਵਰਕ ਦੇ ਰੈਡੀ ਕਰਨ ਦੇ ਟਾਈਮ ਬਹੁਤ ਲੱਗਦਾ, ਉਹ ਟਾਈਮ ਨਹੀਂ ਹੁੰਦਾ। ਸੋ ਫਿਰ ਉਹ ਥੋੜ੍ਹੇ ਆਪਾਂ ਐਡਵਾਂਸ ਥੋੜ੍ਹੇ ਕਰਵਾ ਕੇ ਰੱਖਿਆ ਕਰਾਂਗੇ ਵੀ ਤਾਂ ਜੋ ਕਿਸੇ ਨੂੰ ਇੱਦਾਂ ਪ੍ਰੋਬਲਮ ਨਾ ਆਵੇ, ਟਾਈਮ 'ਤੇ ਚੀਜ਼ ਦਿੱਤੀ ਜਾਵੇ, ਹੈ ਨਾ, ਠੀਕ ਆ। ਤੇ ਬਾਕੀ ਉਹ ਚੀਜ਼ ਤੁਹਾਡੀ ਸਾਰਿਆਂ ਦੀ ਗੱਲਾਂ ਸਿਰ ਮੱਥੇ 'ਚ ਵੀ ਬਹੁਤ ਵਧੀਆ ਸੁਝਾਅ ਦਿੱਤੇ ਸੀ ਵੀ ਥੱਲੇ ਪਾਏ, ਮੰਮਾ ਨੂੰ ਚੜ੍ਹਨਾ ਉੱਤੇ ਕੋਠੇ ਦੇ ਔਖਾ, ਤੇ ਉਹ ਤਾਂ ਗੱਲ ਹੈਗੀ ਆ, ਪਰ ਇੰਨਾ ਐਕਸਰਸਾਈਜ਼ ਥੋੜ੍ਹੀ ਜਿਹੀ ਹੋ ਜਾਂਦੀ ਹੈ ਨਾ, ਠੀਕ ਆ।
ਸਾਰਿਆਂ ਦੀ ਹੋ ਜਾਣੀ ਆ,
ਇੱਕ ਚੀਜ਼ ਇੱਕ ਇਹਨੇ ਹੋਰ ਕਮੈਂਟ ਬਹੁਤ ਘੈਂਟ, ਮੇਰਾ ਹਾਸਾ ਨਿਕਲ ਗਿਆ ਪੜ੍ਹ ਕੇ, ਹੁਣ ਮੈਂ ਨਾਂ ਨਹੀਂ ਪਤਾ ਕਿਹਨੇ ਕੀਤਾ ਸੀ, ਕਹਿੰਦੇ ਵੀ ਕੱਲ੍ਹ ਨੂੰ ਬਈ ਵਾਹਿਗੁਰੂ ਨੇ ਚੰਗਾ ਟਾਈਮ ਲੈ ਕੇ ਆਉਣਾ ਹਨਾ, ਤੇ ਜਦੋਂ ਮਨਪ੍ਰੀਤ ਨੂੰ ਪ੍ਰੈਗਨੈਂਸੀ ਹੋਈ ਤਾਂ ਫਿਰ ਕੋਠੇ ਤੇ ਚੜ੍ਹਨਾ ਬਹੁਤ ਔਖਾ ਹੋ ਜਾਣਾ। ਮੈਂ ਤਾਂ ਇਹ ਚੀਜ਼ ਤੇ ਹੈਰਾਨ ਆ ਵੀ ਦੋ ਲੋਕ ਕਿੰਨਾ ਐਡਵਾਂਸ ਹੋਈਦਾ, ਇਹਨਾਂ ਦਾ ਇਹ ਹੀ ਨਹੀਂ ਸੋਚਿਆ ਕਦੇ, ਹਨਾ। ਆ ਵੇਖ ਇੱਧਰ ਬੱਕਰੀਆਂ ਵੇਖੋ, ਇੰਜੋਏ ਕਰਦੇ ਫਿਰਦੀਆਂ ਨਾ, ਠੀਕ ਆ। ਚਲੋ ਫਿਰ ਆਪਾਂ ਚੱਲਦੇ ਆਂ ਖੇਤ ਨੂੰ ਤੇ ਤੁਹਾਨੂੰ ਖੇਤ ਦਿਖਾਉਣੇ ਆ। ਅੱਜ ਦਿਸੂਗਾ, ਉਹਦੇ ਤੁਹਾਨੂੰ ਪ੍ਰੋਪਰ ਦਿਸਿਆ ਨਹੀਂ, ਵੱਟਾਂ ਵੁੱਟਾਂ ਸਹੀ ਨਹੀਂ ਸੀ ਉਹਦੇ। ਤੇ ਹੁਣ ਉਸ ਖੇਤ ਵਾਹ ਕੇ ਹੁਣ ਕੰਪਿਊਟਰ ਕਰਾ ਲੱਗੀ ਜਾਂਦਾ, ਅੱਬਲ ਤਾਂ ਲਾਤਾ ਹੋਣਾ ਬਾਈ ਨੇ, ਫਿਰ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਲੱਗਦਾ। ਹੁਣ ਆਪਣਾ ਵਾਹਣ ਅੱਡ ਹੀ ਦਿਸੂਗਾ ਸਾਰਾ, ਕਿਉਂਕਿ ਵਾਹਿਆ ਵਾਹਣ ਇੱਕੋ ਜਿਹਾ ਲੱਗਦਾ, ਉਹਨੂੰ ਪਤਾ ਨਹੀਂ ਲੱਗਣਾ ਵੀਡੀਓ ਦੇ ਵਿੱਚ ਨਾ। ਅੱਜ ਕੰਪਿਊਟਰ ਕਿਆ ਲੱਗਾ ਦਿਸੂਗਾ ਤੇ ਅੱਜ ਤੁਹਾਨੂੰ ਦਿਖਾਉਣੇ ਆ। ਨਾਲੇ ਇਹਦਾ ਲੰਬ ਲਾ ਦਿੰਦੇ ਆ, ਡੂਮਣੇ ਦਾ ਲੰਬ ਲਾ ਦਿੰਦੇ ਨਾਲੇ ਅੱਜ।
ਉਹਦਾ ਲੈ ਹੀ ਜਾਣਾ।
ਠੀਕ ਆ। ਸੜਕ ਤੋਂ ਮੁੜ ਕੇ ਪਈ ਆਪਾਂ, ਠੀਕ ਆ। ਤੇ ਆਹ ਸਾਹਮਣੇ ਆਪਣਾ ਆ ਗਿਆ ਖੇਤ ਨਾਲ ਹੀ, ਤੇ ਤੁਹਾਨੂੰ ਸਾਫ਼-ਸਾਫ਼ ਦਿਸਦਾ ਹੋਊਗਾ। ਬਾਈ ਗੱਡੀ 'ਚ ਉਤਰ ਕੇ ਦਿਖਾਉਣੇ ਤੁਹਾਨੂੰ। ਆ ਗਏ ਆ ਖੇਤ ਤੇ ਬੈਕ ਸਾਈਡ ਉਧਰਲੇ ਪਾਸੇ ਆ ਗਈ ਆਪਣੀ ਸੜਕ, ਇੱਧਰਲੀ ਸਾਈਡ ਨਾਲ ਹੀ, ਤੇ ਨਾਲ ਹੀ ਆਪਣੀ ਇੱਥੇ ਆ ਗਿਆ ਖੇਤ ਜਿਹੜਾ ਆਪਾਂ ਲਿਆ ਹੋਇਆ। ਆ ਜਿਹੜਾ ਕੰਪਿਊਟਰ ਕਿਆ ਲੱਗਾ ਹੋਇਆ ਇੱਥੋਂ ਲੈ ਕੇ ਉਹ ਪਰੇ ਵੱਟ ਤੱਕ, ਤੇ ਉਧਰੋਂ ਉੱਤੋਂ ਅੱਧਾ ਕਿੱਲਾ ਰਹਿ ਜਾਂਦਾ ਆਪਣਾ ਉਹ ਪਰਲੀ ਸਾਈਡ ਪੱਠਿਆਂ ਦੇ ਨਾਲ।
ਤੇ ਆਹ 1.5 ਕਿੱਲੇ ਦਾ ਪਲਾਟ ਇੱਕ ਆ, ਅੱਧਾ ਨਾਲ ਹੀ ਆ, ਸੰਨ 'ਚ ਨਿੱਕੀ ਜਿਹੀ ਪਈ ਆ। ਤੇ ਇੱਧਰ ਆਪਣੀ ਆ ਪਈ ਤੇ ਲੱਗ ਜਾਂਦਾ ਖੇਤ ਜਮਾਂ ਆ ਕੇ ਇੱਧਰੋਂ, ਇੱਥੋਂ ਰਾਹ ਹੈਗਾ ਆਪਣਾ, ਠੀਕ ਆ। ਤੇ ਮਨਪ੍ਰੀਤ ਉੱਡੀ ਜਾਂਦੀ ਹਵਾ 'ਚ, ਤੇ ਤੈਨੂੰ ਹਨੇਰੀ ਆ ਬਰੋੜਾ ਬੁੱਲਾ ਬਾਲਾ ਆ ਗਿਆ ਤੇ ਤੂੰ ਇਹ ਨਾ ਕਿਤੇ ਹੈ ਓਏ ਹਨੇਰੀ ਨੂਰੀ ਆ ਗਈ ਨਾ ਡਿੱਗ ਪਈ ਕਿਤੇ
ਏਦਾਂ ਨੀ।
ਹੈਂ। ਤੇ ਇਹ ਐਤਕੀ ਇੱਕ ਪਲਾਟ ਬਣ ਗਿਆ। ਅੱਗੇ ਇਹ ਦੋ ਘੇਰੇ ਸੀਗੇ ਇਹਦੇ, ਆਪਾਂ ਕੰਪਿਊਟਰ ਕਹਿ ਲਵਾ ਕੇ ਦਿੱਤਾ ਜਿਹਨਾਂ ਨੂੰ ਠੇਕੇ ਦਿੱਤੀ ਸੀ, ਨਾਲੇ ਉਹਨਾਂ ਨੂੰ ਸੌਖਾ ਹੋ ਜਾਊਗਾ ਵਿਚਾਰਿਆਂ ਨੂੰ ਇੱਥੇ, ਕਿਉਂਕਿ ਆਪਾਂ ਨਵਾਂ ਖੇਤ ਲਿਆ ਸੀਗਾ, ਆਪਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਵੀ ਕਿੰਨਾ ਕੁ ਉੱਚਾ ਨੀਵਾਂ ਥਾਂ ਹੈਗਾ ਇਹ, ਹਨਾ। ਫਿਰ ਆਪਾਂ ਕਿਹਾ ਵੀ ਠੇਕੇ ਵਾਲੇ ਬਾਈ ਉਹਨਾਂ ਨੂੰ ਲਵਾ ਕੇ ਦੇ ਦਈਏ ਕੰਪਿਊਟਰ ਕਰਾਇਆ। ਹੁਣ ਇੱਕ ਥਾਂ ਪੱਧਰ ਹੋ ਗਿਆ ਬਿਲਕੁਲ, ਪੂਰੀ ਗੱਲ ਬਣ ਗਈ ਆ। ਅੱਧਾ ਕਿੱਲਾ ਉੱਧਰ ਉਹ ਵੀ ਰਹਿ ਗਿਆ ਸੀਗਾ ਤੇ ਉਹ ਵੀ ਆਪਾਂ ਉਹਨੂੰ ਵੀ ਲਵਾਤਾ ਸੀ ਕਿ ਪੂਰਾ ਹੁਣ ਆਪਣੇ ਹੱਥੀਂ ਕੰਮ ਹੋਇਆ ਆਪਾਂ ਨੂੰ ਪਤਾ ਹੁੰਦਾ, ਹਨਾ। ਤੇ ਪਿੱਛੇ ਮੋਟਰ ਚੱਲਦੀ ਤੇ ਕਿੰਨਾ ਨਜ਼ਾਰਾ ਆ ਰਿਹਾ, ਠੰਡਾ ਠੰਡਾ ਪਾਣੀ, ਹਨਾ।
ਉਹ ਮੋਟਰ ਆਪਣੀ ਆ?
ਨਹੀਂ, ਆਪਣੀ ਉਹ ਮੋਟਰ ਚਲੀ ਜਾਂਦੀ ਉੱਧਰਲੇ ਪਾਸੇ, ਉਹ ਸਾਹਮਣੇ ਇੱਧਰ।
ਉਧਰਲੀ ਸਾਈਡ।
ਠੀਕ ਆ। ਹਾਂਜੀ ਦੋਸਤੋ, ਸ਼ਹਿਰ ਦਾ ਹੋ ਗਿਆ ਕੰਮ ਤੇ ਆ ਮੇਰੀ ਛੋਟੀ ਸਾਲੀ ਨੂੰ ਮਿਲੋ। ਅੱਜ ਇਹ ਆ ਗਈ ਆਪਣੇ ਕੋਲੇ ਅੱਜ ਮੋਗਿਓ, ਹਨਾ। ਮੰਮੀ ਜੀ, ਮੰਮੀ ਛੱਡ ਗਏ ਇੱਥੇ, ਕਹਿੰਦੇ ਤੁਸੀਂ ਲੈ ਜਾਓ ਨਾਲ ਛੁੱਟੀਆਂ ਤੇ, ਛੁੱਟੀਆਂ ਹੋ ਗਈਆਂ ਨਾ ਬੱਚਿਆਂ ਨੂੰ।
ਯੈਸ।
ਹੁਣ ਕਾਂ ਕਾਂ ਹੋਇਆ ਕਰਨੀ ਘਰੇ, ਉਧਰ ਜਵਾਕਾਂ ਨੇ ਹੋਰ ਆ ਜਾ ਕਰਨਾ।
ਨਹੀਂ, ਇਹ ਤਾਂ ਸਿਆਣੀ ਬਹੁਤ ਆ ਨੰਨੂ ਤਾਂ।
ਇਹ ਤਾਂ ਸਿਆਣੀ ਆ ਨਾ, ਇੱਕ ਹੋਰ ਆ ਜਾਣੇ ਜਵਾਕ ਆਪਣੇ, ਹਨਾ।
ਉਹਨਾਂ ਦਾ ਹੁਣ ਕੋਈ ਗਰੰਟੀ ਨਹੀਂ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਨਾਨਕਿਆਂ ਦੀਆਂ ਛੁੱਟੀਆਂ ਕੱਟਣ ਵਾਸਤੇ ਬੱਚਿਆਂ ਨੇ ਤੁਹਾਨੂੰ ਪਤਾ ਆਉਣਾ, ਤੇ ਫਿਰ ਬੱਚੇ ਸਾਰੇ ਰਲ ਜਾਂਦੇ, ਫਿਰ ਖੜਕਾਹਟ ਪੈਂਦਾ।
ਹਾਂ।
ਤੇ ਹੁਣ ਆਪਾਂ ਘਰੇ ਜਾ ਕੇ ਤੁਹਾਨੂੰ ਦਿਖਾਉਣੇ ਆ ਘਰ ਦਾ ਕੀ ਮਾਹੌਲ ਆ, ਉੱਪਰ ਆਪਣਾ ਕਿੱਦਾਂ ਲੱਗਦਾ ਤੁਹਾਨੂੰ ਘਰੇ। ਆਪਾਂ ਬੁਟੀਕ ਨਹੀਂ ਦਿਖਾਇਆਗਾ ਕਿ ਜਿਹੜਾ ਆਪਣਾ ਬਣ ਗਿਆ, ਠੀਕ ਆ। ਘਰੇ ਜਾ ਕੇ ਦਿਖਾਉਣੇ ਆ, ਲੈਂਟਰ ਲੂੰਟਰ ਪੈ ਗਿਆ, ਮਿਸਤਰੀ ਲੱਗੇ ਆ। ਸੋ ਅੱਜ ਮਿਸਤਰੀਆਂ ਦਾ ਲਾਸਟ ਦਿਨ, ਤੇ ਫਿਰ 10 ਦਿਨਾਂ ਨੂੰ ਲੈਂਟਰ ਖੁੱਲੂਗਾ, ਉਦੋਂ ਮਿਸਤਰੀ ਸਾਰੇ ਆਉਣਗੇ ਉਹ, ਠੀਕ ਆ। ਚਲੋ ਆਓ ਤੁਹਾਨੂੰ ਘਰੇ ਜਾ ਕੇ ਮਿਲਾਉਣੇ ਫੈਮਿਲੀ ਦੇ ਨਾਲ। ਲਓ ਜੀ, ਕੰਮ ਹੋ ਗਿਆ ਸਮਾਪਤ ਤੇ ਮਿਸਤਰੀ ਆਪਦਾ ਸਮਾਨ ਚੱਕ ਕੇ ਹੁਣ ਜਾ ਰਹੇ ਆ। ਹੁਣ ਆਪਾਂ ਪਲਾਸਟਰ ਵੀ ਫਿਰ ਬੁਲਾਵਾਂਗੇ। ਮੈਂ ਮਿਸਤਰੀਆਂ ਨੂੰ ਛੇੜਦਾ, ਮੈਂ ਕਿਹਾ ਆਉਂਦਿਆਂ ਦੀ ਵੀਡੀਓ ਬਣਾਈ ਸੀ, ਹੁਣ ਜਾਂਦਿਆਂ ਦੀ ਵੀ ਬਣਾ ਲਈਏ।
ਸਿੰਦੇ ਵਾਲਾ ਕਾਲਾ ਮੋਟਰਸਾਈਕਲ, ਉਹ ਕਹਿੰਦਾ ਨਿੱਕੂ ਸਟਾਰਟ ਕਰ ਦੂਗਾ।
ਲਓ ਜੀ, ਉੱਪਰ ਦਿਖਾਉਣੇ ਤੁਹਾਨੂੰ ਜਾ ਕੇ ਆਪਾਂ। ਲਓ ਜੀ, ਵੱਡੀਆਂ ਵੱਡੀਆਂ ਕੋਠੀਆਂ ਪਾਉਣ ਵਾਸਤੇ ਸੰਪਰਕ ਕਰ ਲਓ ਬਾਈ ਛਿੰਦੇ ਮਿਸਤਰੀ ਨੂੰ। ਹੈਂ?
ਇਹ ਕੰਮ ਨਿਕੰਮਾ ਕਰਦਾ, ਕੋਠੀਆਂ ਵੱਡੀਆਂ ਪਾਉਂਦਾ।
ਨਹੀਂ ਬਈ, ਇੱਕ ਚੀਜ਼ ਆ ਜਿਹੜੀ ਆ ਕੋਠੀ ਤੇ ਬਾਈ ਖੜਾ ਹੋਇਆ ਵੀ ਛਿੰਦੇ, ਇੱਕ ਚੀਜ਼ ਆ ਵੀ ਜਿਹੜੀ ਤੂੰ ਕੋਠੀ ਬਣਾਈ ਆ, ਸਾਰਿਆਂ ਨੇ ਕਿਹਾ ਬਹੁਤ ਸੋਹਣੀ ਬਣਾਈ ਆ, ਤੇ ਇਹ ਮਿਸਤਰੀ ਦੀ ਬਣਾਈ ਹੋਈ ਆ ਕੋਠੀ ਜੀ ਤੇ ਬਾਈ ਹੁਣ ਖੜਾ ਹੋਇਆ। ਤੁਸੀਂ ਦੇਖੋ ਕੋਠੀ ਆਪਣੀ ਤੇ ਕਿੰਨੀ ਘੈਂਟ ਲੱਗਦੀ ਨਾ, ਛੋਟਾ ਆ। ਇਹ ਆਪਣੀ ਕਿੰਨੇ ਸੈਂਕੜਿਆਂ ਸੀਗੀ? 19 ਸੈਂਕੜਿਆਂ 'ਚ ਕੋਠੀ ਬਣੀ ਆ ਸਾਰੀ ਆਪਣੀ ਇਹ।
ਉੱਪਰ
ਹਾਂ, ਥੱਲੇ ਤੇ ਉੱਤੇ ਦੋਨੇ ਸਾਰੇ 19, ਸਾਰੀ 18 19 ਸੈਂਕੜੇ 'ਚ ਕਹਿੰਦਾ ਕੋਠੀ ਬਣੀ ਹੋਈ ਆ ਆਪਣੀ ਇਹ, ਠੀਕ ਆ।
19। ਹਾਂ, 18 19 ਸੈਂਕੜੇ ਸਾਰੀ।
ਤੇ ਉੱਪਰ ਨਾਲ ਇੱਕ ਆਪਾਂ ਰੂਮ ਹੋਰ ਅਟੈਚ ਕਰਤਾ, ਵੱਡਾ ਕਰਤਾ ਕਮਰਾ ਉੱਥੇ। ਤੇ ਫਿਰ ਹੁਣ ਦੇਖਿਓ ਤੁਹਾਨੂੰ ਨਜ਼ਾਰਾ ਉੱਥੇ ਘੈਂਟ, ਆਪਾਂ ਸ਼ੋਰੂਮ ਬਣਾਉਣਾ ਉੱਥੇ।
ਹੁਣ ਮਿਸਤਰੀ ਨੂੰ ਆਪਾਂ ਮਿਲਣਾ ਅੱਜ ਤੋਂ 12 ਦਿਨਾਂ ਨੂੰ। ਆਪਣਾ 12 ਦਿਨ ਨੂੰ ਕਾਲਬ ਖੁੱਲੂ ਹਨਾ?
ਹਾਂਜੀ, 12।
12 ਨੂੰ ਕਾਲਬ ਖੁੱਲੂਗਾ, 12 ਦਿਨਾਂ ਬਾਅਦ ਆਪਾਂ ਫਿਰ ਮਿਲਣਾ। ਠੀਕ ਆ? ਜੀ ਲਾ ਲਓਗੇ ਇੰਨੇ ਦਿਨਾਂ ਨੂੰ ਇੱਥੋਂ?
ਲਾ ਲਾਂਗੇ।
ਇੰਨੇ ਦਿਨ ਜੀ ਨਹੀਂ ਲਾਉਣਾ ਤੁਸੀਂ ਆਪਣੇ ਬਣਾ ਇੱਥੇ।
ਇਹ ਤੁਹਾਡੇ ਕੋਲੇ ਕੰਮ ਤੇ ਆ ਜਾ
ਇੱਥੇ ਰੌਣਕ ਲੱਗੀ ਸੀ ਪੂਰੀ, ਸਾਡਾ ਵੀ ਜੀ ਲੱਗਾ ਜੀ।
ਇੱਕ ਗੱਲ ਰੌਣਕ ਜੀ ਲੱਗੀ ਰਹਿੰਦੀ ਆ।
ਆ ਆਈ ਆ ਫਿਰ ਯਾਰ, ਮੋਹ ਪੈ ਜਾਂਦਾ ਨਾ ਜੇ ਆਪਾਂ ਇਕੱਠੇ ਰਹੀਏ ਥੋੜੇ ਦਿਨ, ਹਨਾ?
ਐ ਕਰਕੇ ਜੱਥੇ।
ਹਾਂ, ਆਪਣਾ ਲੈਂਟਰ ਪੈ ਚੁੱਕਿਆ ਤੇ ਹੁਣ ਆਪਾਂ ਲੱਗੇ ਆ ਕਰਨ ਇੱਥੇ ਲੈਂਟਰ ਦੇ ਉੱਤੇ ਪਾਣੀ ਖਿਲਾਰਨਾ। ਟੈਂਕੀ ਆਪਣੀ ਇੱਥੇ ਨੇੜੇ ਆ ਜਾਂਦੀ ਆ ਤੇ ਪਾਣੀ ਵੀ ਉੱਪਰ ਥੋੜ੍ਹਾ ਥੋੜ੍ਹਾ ਆਉਂਦਾ, ਕਿਉਂਕਿ ਟੈਂਕੀ ਦਾ ਲੈਵਲ ਜ਼ਿਆਦਾ ਉੱਚਾ ਨਹੀਂ ਹੈਗਾ, ਕਿਉਂਕਿ ਆਪਾਂ ਚੁਬਾਰੇ ਦੀ ਛੱਤ ਉੱਤੇ ਹੁਣ ਇਸ ਟਾਈਮ ਹੈਗੇ ਆ। ਹੁਣ ਸਾਰਾ ਇਹਨੂੰ ਭਰ ਕੇ ਰੱਖਾਂਗੇ ਆਪਾਂ। ਇੱਟਾਂ ਉੱਟਾਂ ਇਕੱਠੀਆਂ ਕੀਤੀਆਂ ਪਈਆਂ, ਫਿਰ ਤੇ ਜੰਗਲਾ ਵੱਜਿਆ ਜਾਊ ਮੂਹਰੇ। ਖਲਾਰਾ ਖਲੂਰਾ ਹੁਣ ਘਟਣਾ ਸ਼ੁਰੂ ਹੋ ਜਾਊਗਾ ਅੱਜ ਤੋਂ ਬਾਅਦ। ਸੋ 3-4 ਦਿਨ ਤਾਂ ਪੂਰੀ ਭੂਤਨੀ ਭੁੱਲੀ ਰਹੀ ਆ। ਆਪਾਂ ਕਹਿ ਦਿੰਦੇ ਕੰਮ ਥੋੜ੍ਹਾ ਹੀ ਹੁੰਦਾ, ਪਰ ਉਲਝਾ ਬਹੁਤ ਬਣ ਜਾਂਦਾ। ਲੈ ਆਪਣਾ ਕੋਠਾ ਹੁਣ ਨਾਲ ਜੁੜ ਗਿਆ ਹੋਰ ਇੱਕ। ਹੁਣ ਥੱਲੇ ਆਪਣਾ ਵਧੀਆ ਬਣ ਜਾਊਗਾ ਖੁੱਲ੍ਹਾ ਡੁੱਲਾ ਸ਼ੋਰੂਮ। ਕਾਲਬ ਆਪਣਾ ਖੁੱਲੂਗਾ ਅੱਜ ਤੋਂ 10 ਦਿਨਾਂ ਨੂੰ। 10 ਦਿਨ ਤੱਕ ਆਪਣਾ ਹੁਣ ਕੰਮ ਬੰਦ ਆ, ਕਿਉਂਕਿ ਲੈਂਟਰ ਸੁੱਕਣ ਤੇ 10 ਦਿਨ ਲੱਗ ਜਾਣੇ ਆ। ਦੇਖੋ ਕੀ ਹਾਲ ਹੋਇਆ ਪਿਆ, ਬਜਰੀ ਬੁਜਰੀ ਕਟਾ ਲਈ ਆ ਤੇ ਇਧਰ ਸਾਰੀ ਫਰਸ਼ ਵਗੈਰਾ ਪੱਟੀ ਜਾਊਗੀ, ਪੱਟ ਕੇ ਆਪਾਂ ਇੱਥੇ ਪੱਥਰ ਵਗੈਰਾ ਲਾਵਾਂਗੇ। ਜਿਹੜਾ ਆ ਇੱਕ ਜਗ੍ਹਾ ਜੋ ਟੱਕ ਹੈਗਾ ਪਰਲੇ ਪਾਸੇ ਨੂੰ ਥੋੜ੍ਹਾ ਮੈਂ ਵਧਾ ਲਿਆ ਸੀਗਾ, ਇੱਥੇ ਆਪਾਂ ਕਪਬੋਰਡ ਵਗੈਰਾ ਬਣ ਜੂ ਆਪਣਾ। ਬਾਕੀ ਹਜੇ ਤਾਂ ਆਹ ਬਾਲੀਆਂ ਵਗੈਰਾ ਬਹੁਤ ਜ਼ਿਆਦਾ ਖੜੀਆਂ ਨੇ। ਜਦੋਂ ਕਮਰਾ ਸਾਫ਼ ਹੋ ਗਿਆ, ਦੇਖੋ ਕਿੱਡਾ ਵੱਡਾ ਲੱਗਦਾ ਆਪਣਾ, ਵਧੀਆ ਘੈਂਟ ਗੱਲ ਬਣ ਜਾਣੀ ਆ।